ਪੰਜਾਬ 'ਚ ਛੇਤੀ ਹੀ ਲੁਧਿਆਣਾ ਦੇ ਹਲਕਾ ਪੱਛਮੀ ਤੇ ਜ਼ਿਮਨੀ ਚੋਣਾਂ ਹੋਣ ਜਾ ਰਹੀਆਂ ਨੇ। ਇਸ ਦੇ ਚੱਲਦੇ ਹੀ ਸਿਆਸੀ ਮੈਦਾਨ ਭਖ ਗਿਆ ਹੈ। ਉਧਰ ਹੀ ਹੁਣ ਅਕਾਲੀ ਦਲ ਵੱਲੋਂ ਵੀ ਆਪਣੇ ਉਮੀਦਵਾਰ ਨੂੰ ਚੋਣ ਅਖਾੜੇ ਦੇ ਵਿੱਚ ਉਤਾਰ ਦਿੱਤਾ ਗਿਆ ਹੈ। ਜਿੱਥੇ ਹਰ ਸਿਆਸੀ ਧਿਰ ਪੱਬਾ ਭਾਰ ਹੋਈ ਪਈ ਹੈ, ਦੂਜੇ ਪਾਸੇ ਪੰਜਾਬ ਕਾਂਗਰਸ ਇੱਕ ਮੰਚ ਤੇ ਵਿਖਾਈ ਨਹੀਂ ਦੇ ਰਹੀ ਹੈ। ਇਸ ਦੀ ਤਾਜ਼ਾ ਉਦਾਹਰਨ ਹਾਲ ਹੀ ਦੇ ਵਿੱਚ ਵੇਖਣ ਨੂੰ ਮਿਲੀ, ਜਦੋਂ ਪ੍ਰਤਾਪ ਬਾਜਵਾ ਦੇ ਹੱਕ ਦੇ ਵਿੱਚ ਸਾਰੇ ਹੀ ਕਾਂਗਰਸੀ ਚੰਡੀਗੜ੍ਹ ਦੇ ਵਿੱਚ ਇਕੱਠੇ ਹੋਏ, ਪਰ ਭਾਰਤ ਭੂਸ਼ਣ ਆਸ਼ੂ ਉੱਥੇ ਗੈਰ ਹਾਜ਼ਰ ਰਹੇ। ਇੰਨਾ ਹੀ ਨਹੀਂ, ਟਿਕਟ ਮਿਲਣ ਤੋਂ ਬਾਅਦ ਭਾਰਤ ਭੂਸ਼ਣ ਆਸ਼ੂ ਨੂੰ ਮਿਲਣ ਲਈ ਜਦੋਂ ਪੰਜਾਬ ਕਾਂਗਰਸ ਪ੍ਰਧਾਨ ਅਤੇ ਲੁਧਿਆਣਾ ਤੋਂ ਮੈਂਬਰ ਪਾਰਲੀਮੈਂਟ ਉਹਨਾਂ ਦੇ ਘਰ ਪਹੁੰਚੇ ਤਾਂ ਆਸ਼ੂ ਉੱਥੇ ਨਹੀਂ ਮਿਲੇ। ਇੱਕ ਨਿੱਜੀ ਚੈਨਲ ਤੇ ਦਿੱਤੇ ਇੰਟਰਵਿਊ ਦੇ ਵਿੱਚ ਆਸ਼ੂ ਨੇ ਕਿਹਾ ਹੈ ਕਿ ਉਹ ਮੈਨੂੰ ਫੋਨ ਕਰ ਸਕਦੇ ਸੀ, ਕਿੰਨਾ ਕੁ ਵੱਡਾ ਹਲਕਾ ਸੀ। ਇੰਨਾ ਹੀ ਨਹੀਂ, ਰਾਣਾ ਗੁਰਜੀਤ ਕਾਂਗਰਸ ਤੋਂ ਵੱਖਰੀ ਸਟੇਜ ਚਲਾਉਂਦੇ ਵੀ ਬੀਤੇ ਦਿਨਾਂ ਦੇ ਵਿੱਚ ਦਿਖਾਈ ਦਿੱਤੇ ਨੇ। ਇਹਨਾਂ ਸਾਰੀਆਂ ਕਾਰਨਾਂ ਕਰਕੇ ਇੱਕ ਵਾਰ ਮੁੜ ਤੋਂ ਕਾਂਗਰਸ ਦੇ ਇਕਜੁੱਟ ਹੋਣ ਨੂੰ ਲੈ ਕੇ ਸਵਾਲ ਵਿਰੋਧੀਆਂ ਨੇ ਖੜੇ ਕਰਨੇ ਸ਼ੁਰੂ ਕਰ ਦਿੱਤੇ ਨੇ। ਇਸ ਦਾ ਖਾਮਿਆਜ਼ਾ ਜ਼ਿਮਨੀ ਚੋਣ ਦੇ ਵਿੱਚ ਕਾਂਗਰਸ ਨੂੰ ਕਿੰਨਾ ਕੁ ਭੁਗਤਣਾ ਪਵੇਗਾ, ਇਹ ਤਾਂ ਨਤੀਜਾ ਹੀ ਦੱਸੇਗਾ। ਪਰ ਫਿਲਹਾਲ ਆਪਸੀ ਖਹਿਬਾਜ਼ੀ, ਖਿੱਚੋਤਾਣ ਤੇ ਚੁਟਕੀ ਲੈਂਦੇ ਵਿਰੋਧੀ ਪਾਰਟੀਆਂ ਦੇ ਲੀਡਰ ਜ਼ਰੂਰ ਵਿਖਾਈ ਦੇ ਰਹੇ ਨੇ। ਲੁਧਿਆਣਾ ਪਹੁੰਚੇ ਆਮ ਆਦਮੀ ਪਾਰਟੀ ਦੇ ਪੰਜਾਬ ਉਪ ਪ੍ਰਧਾਨ ਸ਼ੈਰੀ ਕਲਸੀ ਨੇ ਇੱਥੋਂ ਤੱਕ ਕਹਿ ਦਿੱਤਾ ਕਿ ਕਾਂਗਰਸ ਦੇ ਵਿੱਚ ਜਿੰਨੇ ਵੀ ਆਗੂ ਨੇ, ਸਾਰੇ ਹੀ ਮੁੱਖ ਮੰਤਰੀ ਬਣਨਾ ਚਾਹੁੰਦੇ ਨੇ। ਉਹਨਾਂ ਕਿਹਾ ਕਿ ਇਹ ਕੋਈ ਨਵੀਂ ਗੱਲ ਨਹੀਂ ਹੈ, ਕੋਈ ਵੀ ਕਾਂਗਰਸੀ ਇੱਕ ਲੀਹ ਤੇ ਨਹੀਂ ਚੱਲ ਰਿਹਾ, ਸਾਰੇ ਹੀ ਇੱਧਰ ਉੱਧਰ ਤੁਰੇ ਫਿਰਦੇ ਨੇ। ਉਹਨਾਂ ਨੇ ਕਿਹਾ ਹੈ ਕਿ ਜੋ ਸਾਡੇ ਨਾਲ ਮੁਕਾਬਲੇ ਦੀ ਗੱਲ ਕਰ ਰਹੇ ਨੇ, ਉਹ ਪਹਿਲਾਂ ਆਪਣੇ ਆਪ ਨੂੰ ਸਾਂਭ ਲੈਣ, ਆਪਣੇ ਲੀਡਰਾਂ ਨੂੰ ਇਕਜੁੱਟ ਕਰ ਲੈਣ, ਇੱਕ ਮੰਚ ਤੇ ਇਕੱਠੇ ਹੋ ਜਾਣ, ਇਹੀ ਵੱਡੀ ਗੱਲ ਹੋਵੇਗੀ। ਨਹੀਂ ਨਹੀਂ, ਆਪ ਦੇ ਬੁਲਾਰੇ ਐਡਵੋਕੇਟ ਪਰਮਵੀਰ ਸਿੰਘ ਨੇ ਕਿਹਾ ਹੈ ਕਿ ਕੋਈ ਨਵੀਂ ਗੱਲ ਨਹੀਂ ਹੈ, ਜਦੋਂ ਵੀ ਚੋਣਾਂ ਹੁੰਦੀਆਂ ਨੇ ਉਦੋਂ ਕਾਂਗਰਸ ਆਪਸ ਦੇ ਵਿੱਚ ਹੀ ਉਲਝ ਕੇ ਰਹਿ ਜਾਂਦੀ ਹੈ। ਉਹਨਾਂ ਕਿਹਾ ਕਿ 20 ਸਾਲ ਤੋਂ ਕਾਂਗਰਸ ਦਾ ਇਹੀ ਹਾਲ ਰਿਹਾ, ਭਾਵੇਂ ਉਹ ਲੋਕ ਸਭਾ ਦੀਆਂ ਚੋਣਾਂ ਹੋਣ, ਭਾਵੇਂ ਹੁਣ ਜ਼ਿਮਨੀ ਚੋਣ ਹੋਵੇ, ਸਭ ਦੇ ਮੂੰਹ ਇੱਧਰ ਉੱਧਰ ਨੇ। ਉਹਨਾਂ ਕਿਹਾ ਕਿ ਪ੍ਰਤਾਪ ਬਾਜਵਾ ਸਰਕਾਰ ਤੇ ਸਵਾਲ ਖੜੇ ਕਰ ਰਹੇ ਨੇ, ਜਦੋਂ ਕਿ ਖੁਦ ਉਹ ਆਪਣੇ ਬਿਆਨਾਂ ਦੇ ਕਰਕੇ ਕਟਹਿਰੇ ਦੇ ਵਿੱਚ ਨੇ। ਹਾਲਾਂਕਿ ਕਾਂਗਰਸ ਦੀ ਇਹ ਆਪਸੀ ਖਿੱਚੋਤਾਣ ਨੂੰ ਲੈ ਕੇ ਵਿਰੋਧੀ ਪਾਰਟੀਆਂ ਨੇ ਵੀ ਸਵਾਲ ਚੁੱਕਣੇ ਸ਼ੁਰੂ ਕਰ ਦਿੱਤੇ ਨੇ, ਪਰ ਪੰਜਾਬ ਕਾਂਗਰਸ ਪ੍ਰਧਾਨ ਇਸ ਦੀ ਸਫਾਈ ਦਿੰਦੇ ਹੋਏ ਜ਼ਰੂਰ ਵਿਖਾਈ ਦਿੰਦੇ ਨੇ। ਹਾਲਾਂਕਿ ਉਹਨਾਂ ਨੇ ਇਹ ਵੀ ਗੱਲ ਕਬੂਲੀ ਹੈ ਕਿ ਕਿਤੇ ਨਾ ਕਿਤੇ ਆਪਸ ਦੇ ਵਿੱਚ ਪਰਿਵਾਰ ਦੇ ਅੰਦਰ ਵਖਰੇਵੇਂ ਜ਼ਰੂਰ ਹੁੰਦੇ ਨੇ। ਮੀਡੀਆ ਨੇ ਜਦੋਂ ਸਵਾਲ ਕੀਤਾ ਤਾਂ ਰਾਜਾ ਵੜਿੰਗ ਨੇ ਕਿਹਾ ਕਿ ਜੇਕਰ ਪਰਿਵਾਰ ਦੇ ਵਿੱਚ ਗੱਲ ਕੋਈ ਹੋਵੇਗੀ ਤਾਂ ਉਹ ਪਰਿਵਾਰ ਦੇ ਵਿੱਚ ਹੀ ਰਹਿਣੀ ਚਾਹੀਦੀ ਹੈ। ਉਹਨਾਂ ਕਿਹਾ ਕਿ ਟੀਵੀ ਤੇ ਜਾਂ ਫਿਰ ਕਿਸੇ ਮੀਡੀਆ ਤੇ ਅਸੀਂ ਕਿਉਂ ਲੈ ਕੇ ਆਈਏ। ਉਹਨਾਂ ਕਿਹਾ ਕਿ ਕਾਂਗਰਸ ਇੱਕ ਪਰਿਵਾਰ ਹੈ, ਜੇਕਰ ਕੋਈ ਮਨਮੁਟਾਵ ਹੁੰਦਾ ਹੈ, ਕੋਈ ਗੱਲਬਾਤ ਹੋਵੇਗੀ ਤਾਂ ਉਹ ਆਪਸ ਦੇ ਵਿੱਚ ਬੈਠ ਕੇ ਸੁਲਝਾ ਲਈ ਜਾਵੇਗੀ। ਦੱਸ ਦਈਏ ਕਿ ਲਗਾਤਾਰ ਕਾਂਗਰਸ ਸੂਬਾ ਪ੍ਰਧਾਨ ਅਤੇ ਜ਼ਿਲ੍ਹਾ ਪ੍ਰਧਾਨ ਇੱਕੋ ਹੀ ਸੁਰ ਦੇ ਵਿੱਚ ਬਿਆਨ ਦਿੰਦੇ ਦਿਖਾਈ ਦੇ ਰਹੇ ਨੇ। ਇਹ ਚੋਣ ਇਕੱਲੇ ਭਾਰਤ ਭੂਸ਼ਣ ਆਸ਼ੂ ਦੀ ਨਹੀਂ ਹੈ, ਸਗੋਂ ਇਹ ਚੋਣ ਪੂਰੇ ਕਾਂਗਰਸ ਦੀ ਹੈ। ਉਹਨਾਂ ਕਿਹਾ ਕਿ ਜਦੋਂ ਚੋਣ ਹੁੰਦੀ ਹੈ ਤਾਂ ਹੱਥ ਦੇ ਵਿੱਚ ਨਿਸ਼ਾਨ ਪੰਜੇ ਦਾ ਹੁੰਦਾ ਹੈ, ਸਾਰੇ ਇੱਕੋ ਹੀ ਝੰਡੇ ਹੇਠ ਚੋਣ ਲੜ ਰਹੇ ਨੇ। ਹਾਲਾਂਕਿ ਰਾਜਾ ਵੜਿੰਗ ਨੂੰ ਜਦੋਂ ਪੁੱਛਿਆ ਗਿਆ ਸੀ ਕਿ ਪ੍ਰਤਾਪ ਬਾਜਵਾ ਦੇ ਸਮਰਥਨ ਦੇ ਵਿੱਚ ਭਾਰਤ ਭੂਸ਼ਣ ਆਸ਼ੂ ਚੰਡੀਗੜ੍ਹ ਪ੍ਰਦਰਸ਼ਨ ਦੇ ਵਿੱਚ ਸ਼ਾਮਲ ਹੋਣ ਲਈ ਨਹੀਂ ਪਹੁੰਚੇ, ਤਾਂ ਉਹਨਾਂ ਨੇ ਗੱਲ ਕਹਿ ਕੇ ਗੱਲ ਟਾਲ ਦਿੱਤੀ ਸੀ ਕਿ ਉਹ ਚੋਣਾਂ ਦੇ ਵਿੱਚ ਰੁੱਝੇ ਹੋਏ ਨੇ।
ਸੋ ਮੈਂ ਦੇਖ ਰਿਹਾ ਜੀ, ਭਾਰਤ ਭੂਸ਼ਣ ਹੋਣਾ ਦਾ, ਰਾਜਾ ਵੜਿੰਗ ਹੋਣਾ ਦਾ, ਪ੍ਰੋਪਰਲੀ ਸਾਰੀ ਕਾਂਗਰਸ ਦਾ ਹੀ।
ਇਹਨਾਂ ਦੀ ਆਪਸ ਦੀ ਲੜਾਈ ਜਿਹੜੀ ਨੋਕ ਟੋਕ ਹੈ, ਜਿਹੜੀ ਲੜਾਈ ਝਗੜਾ, ਜਿਹੜੀ ਇੱਕ ਦੂਜੇ ਦੀ ਬਣਦੀ ਨਹੀਂ, ਮੈਂ ਤੇ ਵੇਖਦਾ ਔਰ ਲੋਕ ਲੁਧਿਆਣੇ ਦੇ ਬੜੇ ਸੁਲਝੇ ਹੋਏ ਪੜ੍ਹੇ ਲਿਖੇ ਲੋਕ ਨੇ, ਉਹਨਾਂ ਨੂੰ ਪਤਾ ਹੈ ਵੀ ਜੇ ਆਪਸ 'ਚ ਇਹ ਖਿਲਰੇ ਫਿਰਦੇ ਨੇ ਤੇ ਸਾਡਾ ਕੱਲ੍ਹ ਨੂੰ ਕੀ ਸਵਾਰਨਗੇ। ਸੋ ਲੋਕ ਸੁਲਝੇ ਹੋਣ ਕਰਕੇ, ਸਿਆਣੇ ਹੋਣ ਕਰਕੇ ਮੈਨੂੰ ਆਸ ਹੈ ਵੀ ਲੋਕਾਂ ਦਾ ਰੁਝਾਨ ਵੀ ਜਿਹੜਾ ਵਾ ਉਹਨਾਂ ਨੂੰ ਪਤਾ ਵੀ ਆਮ ਆਦਮੀ ਪਾਰਟੀ, ਹੁਣ ਮੈਂ ਆਇਆ, ਮੇਰਾ ਸਾਰਾ ਪਰਿਵਾਰ ਮੇਰੇ ਨਾਲ ਹੈ, ਰਾਤ ਦਿਨ ਆਪਾਂ ਮਿਹਨਤ ਕਰ ਰਹੇ ਹਾਂ, ਸਾਰੀ ਟੀਮ ਜਿਹੜੀ ਰਲ ਕੇ ਚੱਲ ਰਹੀ ਹੈ, ਕੰਮ ਕਰ ਰਹੇ ਹਾਂ। ਸੋ ਜਦੋਂ ਵੀ ਕੋਈ ਸਫਲਤਾ ਹੋਈ ਹੈ ਉਹ ਇਕੱਠਿਆਂ ਦੀ ਹੋਈ ਹੈ, ਇਕਜੁੱਟਤਾ ਦੀ ਹੋਈ ਹੈ। ਇਹ ਪੰਜਾਬ ਦਾ ਜੋ ਇੱਕ ਤੇ ਮੈਂ ਵੀ ਕਹਿ ਸਕਦਾ ਵੀ ਕਾਂਗਰਸ ਜਿਹੜੀ ਉਹਦੇ 'ਚ ਸੀਐਮ ਦੇ ਚਿਹਰੇ ਬੜੇ ਨੇ, ਅੱਧੀ ਤੇ ਲੜਾਈ ਜਿਹੜੀ ਇਹਨਾਂ ਦੇ ਸੀਐਮ ਦੀ ਚਿਹਰਿਆਂ ਦੀ ਹੈ। ਸੋ ਇਹ ਵੀ ਉੱਥੋਂ ਵੱਡੀ ਲੜਾਈ ਜਿਹੜੀ ਲੜਦੇ ਲੜਦੇ ਥੱਲੇ ਵੀ ਲੜਾਈ ਪੂਰੀ ਪ੍ਰਾਪਰਲੀ ਬਰਕਰਾਰ ਹੈ। ਤੇ ਮੈਨੂੰ ਇੰਨਾ ਪਤਾ ਵੀ ਲੁਧਿਆਣੇ ਦੇ ਲੋਕ ਵਧੀਆ ਤਗੜੇ ਹੋ ਕੇ ਆਮ ਆਦਮੀ ਪਾਰਟੀ ਨੂੰ ਵੱਡੀ ਜਿੱਤ ਦਵਾਉਣਗੇ।
ਰਾਜਾ ਵੜਿੰਗ ਕਹਿ ਰਹੇ ਨੇ ਵੀ ਸਾਡਾ ਮੁਕਾਬਲਾ ਸਿੱਧਾ ਬੀਜੇਪੀ ਦੇ ਨਾਲ ਹੈ, ਵੀ ਆਮ ਆਦਮੀ ਪਾਰਟੀ ਨਹੀਂ।
ਮੈਂ ਇੱਕੋ ਗੱਲ ਕਹਿਣਾ ਚਾਹੁੰਦਾ, ਮੈਂ ਕਹਿੰਦਾ ਵੀ ਪਹਿਲਾਂ ਆਪਸ 'ਚ ਤੇ ਮੁਕਾਬਲਾ ਤੁਹਾਡਾ ਚੱਲ ਰਿਹਾ, ਉਹਨੂੰ ਤੇ ਇਕੱਠਾ ਕਰ ਲਈਏ ਆਪਾਂ, ਉਹ ਤੇ ਸਾਡੇ ਕੋਲ ਇਕੱਠਾ ਨਹੀਂ ਹੋ ਰਿਹਾ। ਇੱਕ ਲਕੀਰ ਤੇ ਆਪਾਂ ਚੱਲ ਨਹੀਂ ਰਹੇ, ਇੱਕ ਇੱਧਰ ਨੂੰ ਜਾ ਰਿਹਾ, ਦੂਜਾ ਇੱਧਰ ਨੂੰ ਜਾ ਰਿਹਾ, ਤੀਜਾ ਹੋਰ ਪਾਸੇ ਨੂੰ ਜਾ ਰਿਹਾ। ਸੋ ਕਹਿਣ ਦਾ ਭਾਵ ਇਹ ਮੁਕਾਬਲਾ ਕਿੱਥੋਂ, ਕਾਂਗਰਸ ਮੁਕਾਬਲਾ ਕਿੱਥੋਂ ਦਾ।